ਇੰਸਟਾਗ੍ਰਾਮ ਤੇ ਮਿਲੀ ਕੁੜੀ ਮੁੰਡੇ ਨਾਲ ਕਰਦੀ ਰਹੀ ਮਾੜਾ, ਸਿਹਰਾ ਲਾ ਕੇ ਬਰਾਤ ਲੈ ਕੇ ਪੈਲਸ ਮੂਹਰੇ ਬੈਠਾ ਪੂਰਾ ਪਰਿਵਾਰ ਅਤੇ ਲਾੜਾ, ਲੇਕਿਨ ਨਾ ਸੀ ਉੱਥੇ ਲਾੜੀ ਤੇ ਨਾ ਆਇਆ ਉਸਦਾ ਪਰਿਵਾਰ। ਅੱਧੀ ਰਾਤ ਤੱਕ ਸੜਕ ਤੇ ਹੀ ਬੈਠੀ ਰਹੀ ਬਰਾਤ। ਹੁਣ ਮੁੰਡੇ ਨੇ ਰੋ ਰੋ ਦੱਸੀ ਸਾਰੀ ਕਹਾਣੀ, ਤੁਸੀਂ ਵੀ ਸੁਣੋ ਇਸ ਵੀਡੀਓ ਤੇ ਲੋਕੋ ਇੰਨਾ ਕੁ ਜ਼ਿਆਦਾ ਸਾਵਧਾਨ ਹੋ ਜਾਓ ਤੇ ਅਣਜਾਣ ਨਾ ਬਣੋ। ਦੇਖ ਲਓ ਮਿੰਟਾਂ ਦੇ ਵਿੱਚ ਇਸ ਮੁੰਡੇ ਦੇ ਨਾਲ ਤੇ ਇਸ ਦੇ ਪਰਿਵਾਰ ਦੇ ਨਾਲ ਵਾਪਰ ਗਿਆ ਭਾਣਾ। ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦੇ ਪਿੰਡ ਮੰਡੀ ਵਾਲਾ ਤੋਂ ਇਹ ਘਟਨਾ ਸਾਹਮਣੇ ਆਈ, ਜਿੱਥੇ ਕਿ ਹੁਣ ਪਰਿਵਾਰ ਦਾ ਜਿਹੜਾ ਹੈ ਦੁੱਖ ਨਹੀਂ ਦੇਖਿਆ ਜਾਂਦਾ। ਇਸ ਮੌਕੇ ਇਸ ਪਰਿਵਾਰ ਦਾ ਲਾੜੇ ਦਾ ਕੀ ਕਹਿਣਾ, ਇਹਨਾਂ ਤੋਂ ਹੀ ਸੁਣੋ ਪੂਰਾ ਮਾਮਲਾ।
ਦੀਪਕ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਜ਼ਿਲ੍ਹਾ ਜਲੰਧਰ ਤੋਂ।
ਕਿਹੜੀ ਜਗ੍ਹਾ ਜੀ?
ਮੜਿਆਲੇ ਤੋਂ।
ਵੜਿਆਲਾ,
ਮੜਿਆਲਾ, ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ।
ਮੜਿਆਲਾ। ਅੱਛਾ ਦੀਪਕ, ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ, ਕੀ ਹੋਇਆ?
ਭਾਈ ਮੈਰਿਜ ਤੇ ਆਏ ਸੀ ਨਾ ਸਾਰੇ, ਸੁਬਾਹ ਦੀ ਗੱਲ ਹੁੰਦੀ ਪਈ ਆ ਸਹੀ। ਹੁਣ ਥੋੜਾ ਟਾਈਮ ਹੋਇਆ, ਫੋਨ ਨਹੀਂ ਚੱਕਿਆ ਹੈਗਾ ਦੁਬਾਰਾ।
ਨਹੀਂ, ਲੜਕੀ ਕੌਣ ਹੈ ਤੁਹਾਡੀ, ਕਦੋਂ ਤੋਂ ਫਰੈਂਡਸ਼ਿਪ ਸੀ ਉਹਦੇ ਨਾਲ?
4 ਸਾਲ ਹੋ ਗਏ, 3 ਸਾਲ ਹੋ ਗਏ।
ਤੁਸੀਂ ਇਹ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ?
ਮੈਂ ਆਇਆ ਹੀ ਹੁਣ ਆਇਆ ਛੁੱਟੀ।
ਅੱਛਾ, ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ?
ਫੋਨ ਤੇ ਗੱਲਾਂ ਬਾਤਾਂ ਹੋਈਆਂ।
ਤੇ ਤੁਹਾਡੀ ਮਤਲਬ ਵਿਆਹ ਤੱਕ ਗੱਲ ਆ ਗਈ, ਤੇ ਹੋਰ ਉਹਨੇ ਤੁਹਾਡੇ ਪਰਿਵਾਰ, ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ?
ਹਾਂਜੀ। ਮਾਤਾ ਨਾਲ ਹੋਈ ਆ, ਬਾਪੂ ਨਾਲ ਹੋਈ ਆ।
ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ?
ਨਹੀਂ, ਮਿਲੇ ਨਹੀਂ, ਗੱਲ ਹੋਈ ਆ, ਗੱਲ
ਹਾਂਜੀ, ਨਹੀਂ ਗੱਲ ਹੀ ਹੋਈ ਆ।
ਅੱਛਾ, ਫੋਨ ਤੇ ਗੱਲ ਹੋਈ ਹੈ।
ਹੋਈ।
ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ?
ਸਾਨੂੰ ਤਾਂ ਕੱਲ ਜਾਣੀ ਕਿ ਕੱਲ ਗੱਲ ਹੋਈ ਆ ਵੀ ਕੱਲ ਤੁਸੀਂ ਬਰਾਤ ਲੈ ਕੇ ਆਏ।
ਅੱਛਾ, ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ?
ਰੋਡ।
ਰੋਜ਼ ਗਾਰਡਨ ਦਾ। ਅੱਛਾ, ਤੇ ਹੁਣ ਤੁਸੀਂ ਕਿੰਨੇ ਕੁ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ?
ਘੱਟੋ ਘੱਟ ਨਹੀਂ 50-60 ਬੰਦੇ ਤਾਂ ਆਏ।
150 ਬੰਦਾ ਭਾਈ।
ਤੇ ਹੁਣ ਤੁਹਾਡੀ ਕੀ ਮੰਗ ਕੀ ਹੈ? ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ?
ਨਹੀਂ ਨਾ ਭਾਈ, ਹੁਣ ਆਉਣਾ ਹੁੰਦਾ ਤਾਂ ਆ ਹੀ ਜਾਣਾ ਸੀ ਨਾ ਇਹਨਾਂ ਨੇ।
ਹੁਣ ਨਹੀਂ ਆ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ ਏਜ ਹੈਗੀ 28 ਸਾਲ ਆ ਭਾਈ।
28 ਸਾਲ ਦੀ। ਤੁਸੀਂ ਕੀ ਕਰਦੇ ਹੋ?
ਮੈਂ ਬਾਹਰ ਸੀਗਾ ਨਾ ਦੁਬਈ।
ਅੱਛਾ, ਤੇ ਲੜਕੀ ਕੀ ਕਰਦੀ ਹੈ, ਉਹਦਾ ਕੀ ਨਾਮ ਹੈ?
ਲੇਬਰ ਹੀ ਕਰਦਾ।
ਲੜਕੀ ਕਹਿੰਦੀ ਮੈਂ ਵਕੀਲ ਆ।
ਅੱਛਾ, ਲੜਕੀ ਦਾ ਨਾਮ ਕੀ ਦੱਸਿਆ ਉਹਨੇ?
ਪ੍ਰੀਤ ਆ, ਮਨਪ੍ਰੀਤ ਆ ਪੱਕਾ।
ਪ੍ਰੀਤ, ਮਨਪ੍ਰੀਤ। ਤੇ ਲੜਕੀ ਦੀ ਉਮਰ ਕਿੰਨੀ ਹੈ?
ਉਹਦੀ ਸੇਮ ਏਜ 28 29 ਸਾਲ।
ਅੱਛਾ, ਤੇ ਹੁਣ ਤੁਹਾਡੀ ਕੀ ਮੰਗ ਹੈ?
ਭਾਈ ਹੁਣ ਸਾਡੀ ਤੇ ਇਹ ਹੀ ਆ ਵੀ ਸਾਨੂੰ ਚਲੋ ਇਨਸਾਫ ਮਿਲਣਾ ਚਾਹੀਦਾ ਹੁਣ।
ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਤੁਸੀਂ?
ਹੁਣ ਤਾਂ ਜੀ ਜੋ ਸਾਡਾ ਲੋਸ ਹੋਇਆ ਸਾਨੂੰ ਚਾਹੀਦਾ ਨਾ, ਖਰਚਾ ਹੋਇਆ ਇਹਨਾਂ ਸਾਡਾ।
ਕਿ ਜੇ ਕੁੜੀ ਵਾਲੇ ਤੁਹਾਨੂੰ ਖਰਚਾ ਦਿੰਦੇ ਤੇ ਫਿਰ ਤੁਸੀਂ ਸਹਿਮਤ ਹੋ?
ਤੇ ਇਹ ਸਾਨੂੰ ਇਨਸਾਫ ਹੀ ਚਾਹੀਦਾ।
ਮੇਰਾ ਨਾਮ ਪ੍ਰੇਮ ਚੰਦ।
ਪ੍ਰੇਮ ਚੰਦ ਜੀ, ਅੱਜ ਤੁਸੀਂ ਇੱਥੇ ਖੜੇ ਹੋ, ਕੀ ਘਟਨਾ ਤੁਹਾਡੇ ਨਾਲ ਵਾਪਰੀ ਹੈ ਜੀ?
ਸਾਡੇ ਨਾਲ ਵਾਪਰੀ ਆ, ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਆਇਓ ਬਰਾਤ ਲੈ ਕੇ, 10 ਵਜੇ। ਪਹਿਲਾਂ ਮੈਨੂੰ ਕਿਹਾ ਨਹੀਂ ਅਸੀਂ 5 ਬੰਦੇ ਹੋਣੇ ਜੇ ਤੁਹਾਡੇ ਸੱਟਾਂ ਪੇਟਾਂ ਲੱਗੀਆਂ। ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸੱਦਣਾ। ਫਿਰ ਪਰਸੋਂ ਮੈਨੂੰ ਕਹਿੰਦੇ 70 ਬੰਦੇ ਲੈ ਆ।
ਸੱਤਾਂ ਬੰਦੇ।
ਤੇ ਸੱਟ ਪੇਟ ਕਾਹਦੀ ਵੱਜੀ ਤੁਸੀਂ ਕਹਿ ਰਹੇ ਹੋ?
ਉਹਦਾ ਐਕਸੀਡੈਂਟ ਹੋਇਆ ਉਹਦੀ ਪੇ ਦਾ,
ਉਹਦੀ
ਕੁੜੀ ਦੇ ਪੇ ਦਾ।
ਕੁੜੀ ਦੇ ਪਿਓ ਦਾ?
ਹਾਂਜੀ, 2 ਤਰੀਕ ਦਾ ਵਿਆਹ ਸੀ ਪਹਿਲਾਂ।
ਅੱਛਾ ਜੀ, ਅੱਛਾ ਜੀ,
ਇਹ ਕਹਿੰਦੀ 2 ਦਿਨ ਮੈਨੂੰ ਦੇ ਦੇ, ਮੈਂ ਕਿਹਾ 2 ਤੇ 10 ਨਹੀਂ ਹੋਣੇ ਚਾਹੀਦੇ, 2 ਦਿਨ ਲੈ।
ਠੀਕ ਹੈ ਜੀ।
ਹੁਣ ਸਵੇਰ ਦੇ ਆਏ ਅਸੀਂ ਘਰੋਂ 10 ਵਜੇ ਤੁਰੇ ਆ, 1:30 ਵਜੇ ਆਏ, ਮੁਲਾਜ਼ਮ ਵੀ ਉੱਥੇ ਖੜੇ ਆ, ਪੁੱਛਿਆ ਇੱਥੇ ਪੈਲਸ ਹੈਗਾ, ਕਹਿੰਦੇ ਪੈਲਸ ਨਹੀਂ ਇੱਥੇ ਕੋਈ।
ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ, ਪਿੰਡ ਮੰਡਿਆਲਾ।
ਅੱਛਾ, ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹ ਕੀਤੀ, ਉਹ ਆਏ ਨਹੀਂ।
ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ, ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਸ ਤਰ੍ਹਾਂ ਦੀ ਵਕੀਲ ਹੈਗੀ ਹੈ ਕੋਈ ਨਹੀਂ ਹੈਗੀ ਹੈ?
ਹਾਂਜੀ, ਨਹੀਂ ਅਸੀਂ ਤਾਂ ਗਏ ਨਹੀਂ ਨਾ, ਅਸੀਂ ਤਾਂ ਪਰਮਾਤਮਾ ਤੇ ਭਰੋਸਾ ਰੱਖੇ ਤੇ ਮੁੰਡੇ ਨੂੰ ਪਤਾ।
ਹੁਣ ਤੁਹਾਡੀ ਕੀ ਮੰਗ ਹੈ? ਹੁਣ ਤੁਸੀਂ ਪੁਲਿਸ ਬੁਲਾਈ ਹੈ,
ਅਸੀਂ ਤਾਂ ਉਦਾਂ ਦਰਖਾਸਤ ਦਿੱਤੀ ਆ ਵੀ ਸਾਡਾ ਕੋਈ ਇਹ ਨਾ ਕੱਲ੍ਹ ਨੂੰ ਕਵੇ ਮੈਂ ਇੱਥੇ ਰਹਿਣਾ, ਸਾਡੇ ਨਾਲ ਕੁੱਟਮਾਰ ਕਰੇ, ਕੋਈ ਫੜਾ ਦੇਵੇ ਸਾਨੂੰ।
ਹੁਣ ਤੁਸੀਂ ਫਿਰ ਕੀ ਕਾਰਵਾਈ ਕਰਾਉਣ ਲੱਗੇ ਹੋ? ਪੁਲਿਸ ਨੂੰ ਬੁਲਾਇਆ, ਤੁਸੀਂ ਕੀ ਕਾਰਵਾਈ ਕਰਾਉਣ ਲੱਗੇ ਹੋ?
ਅਸੀਂ ਤੇ ਇਹੋ ਕਹਿੰਦੇ ਵੀ ਸਾਨੂੰ ਜਿਹੜਾ ਸਾਡਾ ਖਰਚਾ ਦੇ ਦੇਣਾ, ਅਸੀਂ ਆਪਦੇ ਘਰੇ ਜਾਈਏ। ਹਾਂ,
ਹੁਣ ਤੁਸੀਂ ਇਹੋ ਜਿਹੀ ਲੜਕੀ ਨਾਲ ਤਾਂ ਆਪਣੇ ਮੁੰਡੇ ਨਾਲ ਤੁਸੀਂ ਵਿਆਹ ਕਰਾਉਣਾ ਚਾਹੋਗੇ ਕਿ ਨਹੀਂ ਚਾਹੋਗੇ?
ਨਹੀਂ ਗਾਂਹ ਕਦੇ ਵੀ ਨਹੀਂ ਪੈਰ ਪੱਟਾਂਗੇ, ਜ਼ਿੰਦਗੀ 'ਚ ਵੀ ਨਹੀਂ ਪੱਟਾਂਗੇ ਪੈਰ।
ਸਰਦਾਰਾ ਸਿੰਘ ਜੀ, ਬਰਾਤ ਆਈ ਸੀ ਇੱਕ, ਵਾਪਸ ਮੁੜ ਗਈ ਆ, ਕੀ ਆ ਸਾਰਾ ਮਾਮਲਾ, ਜਾਣਕਾਰੀ ਦਿਓ।
ਇਹ ਅੱਜ ਇੱਕ ਸਾਨੂੰ ਕੰਪਲੇਂਟ ਮਿਲੀ ਆ, ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ, ਥਾਣਾ ਮਹਿਤਪੁਰ, ਜ਼ਿਲ੍ਹਾ ਜਲੰਧਰ। ਉਹ ਮੁੰਡਾ ਬਾਹਰ ਦੁਬਈ 'ਚ ਸੀਗਾ। ਉਹਦੀ ਇੰਸਟਾਗ੍ਰਾਮ ਦੇ ਉੱਤੇ ਇੱਥੇ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਹੀ ਅੱਜ 6/12/2024 ਨੂੰ ਆਨੰਦ ਕਾਰਜ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨੇ ਸੰਪਰਕ ਕੀਤਾ ਤਾਂ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਹਾਂ, ਉਹ ਤੁਹਾਨੂੰ ਆ ਕੇ ਰਿਸੀਵ ਕਰਦੇ ਆ। ਨਾ ਤਾਂ ਉਹਨਾਂ ਨੂੰ ਕੋਈ ਪੈਲਸ ਦਿੱਤਾ, ਨਾ ਕੋਈ ਲੋਕੇਸ਼ਨਾਂ ਭੇਜੀਆਂ। ਉਹ ਕੋਈ ਲੁਧਿਆਣੇ ਦੀ ਹੁੰਦੀ ਸੀ, ਕੋਈ ਕਿਤੋਂ ਦੀ ਆਉਂਦੀ ਸੀਗੀ। ਉਹ ਵਿਚਾਰੇ ਡੀ ਡੂਕ ਕੇ ਅੱਜ ਸਾਡੇ ਕੋਲ ਥਾਣੇ 'ਤੇ ਸ਼ਿਕਾਇਤ ਦੇ ਕੇ ਗਏ ਆ। ਫਰਦਰ ਅਸੀਂ ਇਨਕੁਆਇਰੀ ਕਰਦੇ ਆ। ਜੋ
ਕਿਹੜੀ ਜਗ੍ਹਾ ਤੇ ਬੁਲਾਇਆ ਸੀ?
ਉਹਨਾਂ ਨੂੰ ਆਪਣੇ ਮੋਗੇ ਗਿਆ ਸੀ ਵੀ ਐਂਟਰ ਕਰ, ਤੁਹਾਡੇ ਮੂਹਰੇ ਬੰਦੇ ਆਉਣਗੇ, ਤੁਹਾਨੂੰ ਰਿਸੀਵ ਕਰਕੇ ਅਸੀਂ ਪੈਲਸ ਲੈ ਜਾਵਾਂਗੇ। ਨਾ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ।
ਕੁੜੀ ਮੋਗੇ ਦੀ ਸੀ ਜੀ?
ਕਦੋਂ
ਮੁੰਡੇ ਕਿੱਥੋਂ ਦੇ ਸੀ ਜੀ?
ਮੁੰਡੇ ਵਾਲੇ ਪਿੰਡ ਮੜਿਆਣਾ ਪਿੰਡ ਪੈਂਦਾ ਜੀ, ਥਾਣਾ ਮਹਿਤਪੁਰ ਚ, ਜ਼ਿਲ੍ਹਾ ਜਲੰਧਰ ਜੀ।
ਮੁੰਡਾ ਕਦੋਂ ਆਇਆ ਸੀ ਦੁਬਈ ਤੋਂ?
ਮੁੰਡਾ 2-3 ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜੀ?
ਅਸੀਂ ਉਹਦੇ ਪੂਰਾ ਟੈਕਨੀਕਲ ਤਰੀਕੇ ਨਾਲ ਨੰਬਰ ਟਰੇਸ ਕਰਕੇ ਅਸੀਂ ਜੋ ਵੀ ਗੱਲ ਆਊ ਸਾਹਮਣੇ ਉਸ ਤਰ੍ਹਾਂ।
ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਬਾਰਾ?
ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ, ਦੁਬਾਰਾ ਉਹਨਾਂ ਫੋਨ ਨਹੀਂ ਇਹਨੇ ਚਾਲੂ ਕੀਤਾ।
ਕਿੰਨੀ ਕੁ ਬਰਾਤ ਆਈ ਸੀਗੀ ਨਾਲ?
ਬਰਾਤ ਦੇ 100-150 ਬੰਦਾ ਸੀਗਾ ਜੀ।
ਵਾਪਸ ਮੁੜ ਗਏ ਹੁਣ?
ਉਹ ਵਾਪਸ ਚਲੇ ਗਏ ਜੀ।